ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਵਹਿੜਾਂ ਸੂਈਆਂ ਵੀਆਂ, ਧਾਰਾਂ ਮਾਰ ਕੇ ਦਿਖਾਵਾਂਗੇ, ਜੇਰਾਂ ਸਾਹਮਣੇ ਪਈਆਂ, ਰੇਟ ਵੀਡੀਓ ਦੇ ਵਿੱਚ ਹੋਊਗਾ, ਸਾਰੀ ਗੱਲਬਾਤ ਬਣਦੀ ਤਰਦੀ ਤੁਹਾਨੂੰ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779475644 ਵੀਰੇ ਯਾਰ।
9779475644।
ਹਾਂ, ਆਪਣਾ ਰਾਹ ਧੂਰਕੋਟ ਵਾਲਾ ਰਾਹ ਤੇ ਕੱਚੇ ਰਾਹ ਤੇ ਘਾਰਾ ਪੈਂਦਾ ਭਰਾ ਪੁਲ ਦੇ ਉੱਤੇ।
ਠੀਕ ਹੈ, ਦੋ ਵਹਿੜਾਂ ਦੋਨੇ ਇਕੱਠੇ ਸਵਾਦੇ ਆਪਣੇ।
ਦੋਨੇ, ਹਾਂ, ਦੋਨੇ ਇਕੱਠੇ, ਇੱਕ ਮਗਰ ਬੱਸੀ, ਇੱਕ ਮਗਰ ਬੱਸਾ, ਕ੍ਰਾਸ ਗਏ ਨੇ ਗਰਮੀ ਦੇ ਪੂਰੇ ਫੁੱਲ ਵਾਲੇ, ਐਵੇਂ ਫਰਿੱਜ ਵਾਲਾ ਕੰਮ ਹੀ ਆ ਭਰਾ ਮੇਰਿਆ। ਸੀਲ ਠੰਡੀਆਂ ਸਲੱਗ ਵੀਰੇ, ਜੇਰਾ ਪ੍ਰੋਪਰ ਆ ਵੀ ਆਪਣੀ ਗਾਰੰਟੀ ਹੋਊ ਜੇਰਾਂ ਦੀ ਉਹਨਾਂ ਦੀ।
ਉਹਦਾ ਜਮਾ ਪਰਦਾ ਫਾਸ ਆ।
ਹਾਂਜੀ।
ਇਹਦੇ ਮਗਰ ਆ ਗਿਆ ਬੱਚਾ,
ਇਹਦੇ ਮਗਰ ਆ ਗਿਆ ਬੱਸਾ, ਉਹਦੇ ਮਗਰ ਆ ਗਈ ਬੱਸੀ ਵੀਰੇ ਦਾ।
ਦੋਨੇ ਦੂਜੇ ਦੂਜੇ ਸੂਏ ਆ।
ਦੂਜੇ ਦੂਜੇ ਸੂਏ ਨੇ, ਮੇਰੇ ਸਾਹਮਣੇ ਸਿੱਗੇ ਸਿੱਗੇ ਨੇ ਦੰਦਾਂ ਵਿੱਚ ਹੀ ਨੇ।
ਚੋਣ ਚਵਾ ਕਿਵੇਂ ਨਿਕਲਿਆ?
ਚੋ ਜਮਾਨ ਦੀ ਇੱਕ ਨੰਬਰ ਕੇਰਾ ਮਾੜੇ ਤੋੜ ਕੇ ਦਿਖਾਣੇ ਭਰਾਵਾਂ ਨੂੰ, ਫਿਰ ਆਪਾਂ ਤੋੜ ਕੇ ਬਾਹਰ ਹੀ।
ਇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਕਿਆ ਬਾਤਾਂ,
ਸੀਲ ਠੰਡੀ ਬਾਹਲੀ ਢਿੱਲੋਂ ਦੇਖ ਲੈ ਲੈ।
ਜਿੱਥੇ ਮਰਜ਼ੀ ਰੋਕ ਲਓ ਹਨਾ।
ਹਾਂ, ਧਾਰਾ ਵੀ ਜਿੱਥੇ ਮਰਜ਼ੀ ਮਾਰ ਲੋ ਲੈ।
ਹਾਂ ਹਾਂ ਹਾਂ, ਇਹੋ ਜਿਹੀ ਗਾਂ ਹੋਵੇ, ਰਾਣੀ ਗਾਂ ਜਿਹਨੂੰ ਕਹਿ ਦਿੰਦੇ ਆ।
ਆਪਣੀ ਹਰੇਕ ਗਾਂ ਢਿੱਲੋਂ ਐ ਨਹੀਂ ਹੁੰਦੀ ਵੀ ਕੱਲੀ ਇੱਕ ਗਾਂ ਹੀ ਐ।
ਕੋਈ ਜਾਦੂ ਜੂਦੂ ਤਾਂ ਨਹੀਂ ਤੇਰੇ ਕੋਲ ਜਿਹੜੇ ਸਾਰੇ
ਨਹੀਂ ਭਰਾ ਮੇਰਾ, ਆਪਾਂ ਚੀਜ਼ ਤੇ ਮਰਦੇ ਆ, ਆਪਣੀ ਤੀਜੀ ਪੀੜ੍ਹੀ ਆ ਗਈ ਕੁਆਲਿਟੀ, ਆਪਾਂ ਕੁਆਲਿਟੀ ਤੋਂ ਬਿਨਾਂ ਚੀਜ਼ ਲੈਣੀ ਹੈਗੀ ਭਰਾ ਦੀ।
ਠੀਕ ਹੈ,
ਨਸਲ ਤਾਂ ਕਹਿੰਦਾ ਬਾਈ ਸੱਪ ਹੋਵੇ ਸੱਪ ਵੀ ਲੈ ਲਾਂਗੇ, ਪਰ ਹੋਵੇ ਨਸਲ ਵੀਰੇ।
ਜਮਾ ਜਾਇਜ਼ ਗੱਲ ਆ ਬਾਈ ਦੀ, ਗੱਲ 'ਚ ਕਰੰਟ ਆ ਜਮਾ। ਤੇ ਗੱਲਾਂ ਵੀ ਕਹਿੰਦੇ ਕਿਸੇ ਗੱਲ ਨਾਲ ਹੀ ਹੁੰਦੀਆਂ। ਤੇ ਤੋਰਾ ਤਾਰਾ ਦੇਖ ਕੇ ਆ ਬਾਤਾਂ।
ਵੀਰੇ ਭਰਾ ਮੇਰੇ ਕਰਮ ਵਾਲੀਆਂ ਗੱਲਾਂ ਕਰਾਉਂਦੇ ਨੂੰ ਨਹੀਂ ਗੱਲ ਹੁੰਦੀ, ਜਦੋਂ ਇਹਨਾਂ ਕੋਲੇ ਆਪਣੇ ਕੋਲੇ ਚੀਜ਼ ਕੁਆਲਿਟੀ ਵਧੀਆ ਹੋਊਗੀ, ਆਪਦੇ ਆਪ ਤੈਨੂੰ ਗੱਲ ਆਉੜੂਗੀ ਭਰਾ ਮੇਰਿਆ।
ਠੀਕ ਹੈ, ਤੇ ਬੱਚਾ ਮੇਲ ਕਾਫ ਆ, ਦੁੱਧ ਕਿੰਨਾ ਕੁ ਦਊਗੀ?
ਸੀਲ ਠੰਡੀ। ਦੁੱਧ ਮਾਲਕ ਨੇ ਦਾ ਵੀਰੇ 22 ਕਿਲੋ ਦਾ ਦੁੱਧ ਦੱਸਿਆ ਜੀ ਪਹਿਲਾਂ ਨੇ, 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ। ਕਿ ਠੰਡੀ ਸੀਲ ਹੈ, ਬੰਟੇ ਖੇਡੀ ਜਾਂਦੇ ਬੰਟੇ।
ਠੀਕ, ਜਿੱਥੇ ਮਰਜ਼ੀ ਧਾਰਾ ਮਾਰੀ ਚੱਲ। ਸੋ ਦੇਖੋ ਯਾਰ ਕਿਆ ਬਾਤ ਆ, ਤੋਰ ਦੇ ਲੰਬੀ ਤੋਰ ਦੇ ਇਹਨੂੰ ਜਮਾ, ਕਿਆ ਬਾਤ ਆ, ਨਜ਼ਾਰੇਦਾਰ ਵਹਿੜ ਆ ਜਮਾ ਹਨਾ।
ਬਿਲਕੁਲ ਬਿਲਕੁਲ ਵੀਰੇ, ਗਿਆ ਇੱਕ ਨਾ ਇੱਕ 20 ਵਾਲਾ ਕੰਮ ਹੀ ਆ ਭਰਾ ਮੇਰਾ। ਠੰਡੀ ਸੀਲ ਬਾਹਲੀ ਹੱਦੋਂ ਵੱਧ, ਜਿਵੇਂ ਮਰਜ਼ੀ ਬਹਿ ਇੱਥੇ ਬਹਿ, ਇੱਥੇ ਵੀ ਬਹਿ ਲੈ ਲੈ, ਇੱਥੇ ਫੇਰ ਧਾਰਾ ਮਾਰ ਦਿੰਦੇ ਆਪਾਂ ਲੈ।
ਅੱਛਾ, ਜਿੱਥੇ ਜੀ ਕਰਦਾ ਉੱਥੇ ਰੋਕ ਲਓ। ਸੋ ਤਾਂ ਉਹ ਗੱਲ ਆ ਗਈ ਜਿਵੇਂ ਭਗਵੰਤ ਮਾਨ ਕਹਿੰਦੇ ਸੀਐਮ ਬਣਨ ਤੋਂ ਪਹਿਲਾਂ ਵੀ ਬਾਂਹ ਫੜ ਕੇ ਜਿੱਥੇ ਮਰਜ਼ੀ ਰੋਕ ਲਿਓ,
ਹਾਂ ਲੈ, ਆ ਸੀਲ ਠੰਡੀ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਚੰਗੀ ਆ ਭਰਾ ਮੇਰੇ, ਹੱਦੋਂ ਵੱਧ ਦੇਖੀ ਲੈ।
ਉਹ ਗੱਲ ਆ।
ਸੀਲ ਠੰਡੀ ਤੇ ਰੰਗ ਵਾਲੀ ਬੱਸੀ ਆ ਗਰਮੀ ਵਾਲੀ, ਜਿਵੇਂ ਆਪਾਂ ਕਹਿੰਦੇ ਵੀਰੇ ਹੁਣ ਕਹੋ ਜੇ ਡੱਬੀ ਗਾਂ ਦੇ ਹੁਣ ਥੋੜੀ ਵਿੱਚ ਭਰਾ ਡੇਕਰ ਮੰਨ ਜਿਹਨੇ ਭਰਾ ਨੇ ਬਾਤਲ ਰੇਟ ਲਾਉਣਾ ਹੋਵੇ, ਇਹੋ ਜੀ ਕਾਲੀ ਗਾਂ ਕ੍ਰਾਸ ਗਰਮੀ ਦੇ ਕੰਮ ਦੀ ਆ ਵੀਰੇ।
ਠੀਕ,
ਜਦੋਂ ਮੈਂ ਇਹਦੇ ਮੁੱਲ ਲਾਊਗਾ 2.5 ਲੱਖ ਰੁਪਏ ਲਾਉਣਾ ਪਊ ਭਰਾ।
ਕਿੰਨਾ ਦੁੱਧ ਮੰਨੇ ਸਹੀ ਜੇ ਇਹਨੂੰ ਹੁਣ?
ਬਾਈ 20 ਮੰਨ ਕੇ ਲੈ ਜਾਊਂ ਤਾਂ ਮਾਲਕ ਨੇ ਤਾਂ ਮੈਨੂੰ 22 ਕਿਹਾ, 20 ਮੰਨ ਕੇ ਲੈ, 20 ਇਹਨੂੰ ਕੋਈ ਬਾਹਰ ਨਹੀਂ ਹੈਗਾ ਭਰਾ।
ਖਾਲੀ ਬਾਲਟੀ ਦਿਖਾਈ ਮਾੜੇ ਬੱਚੇ ਕਹਿੰਦੇ ਵਪਾਰੀ ਪਾਣੀ ਪਾਉਂਦੇ ਆ, ਲੈ ਮਾਰ ਧਾਰਾ ਹੁਣ ਤੈਅ ਕਰਾਂ ਲੱਗੂ ਪਤਾ ਵੀ ਕਿੰਨੇ ਟਾਈਮ 'ਚ ਬਾਲਟੀ ਕਰਦੀ ਆ। ਸੋ ਬੱਚਾ ਛੱਡਿਆ ਨਹੀਂ, ਉਦਾਂ ਹੀ ਥੱਲੇ ਬਹਿ ਗਏ ਜਮਾਂ।
ਸੀਲ ਠੰਡੀ ਦਾ ਬਾਈ ਜਦੋਂ ਆਪਣੀ ਗਾਂ ਦੇਖੀ ਨਾ ਮੇਰੀ ਗਾਂ ਬਿਨਾਂ ਬੱਚੇ ਦੀ ਬਈ ਦੋਨੇ ਪਾਸੇ ਬਿਠਾ ਦਿੰਦੇ ਆਪਣੀ ਗਾਈਆਂ ਪਰਮਾਤਮਾ ਦੀ ਕਿਰਪਾ ਨਾਲ।
ਇਹਦੇ ਪੈਸੇ ਕਿੰਨੇ ਕੁ ਨਾਲ ਸਾਰ ਲੇਗਾ?
ਪੈਸੇ ਮੁੱਲ ਭਰਾ ਦੀ 80 ਕਰਾ ਲਾ, 82 ਕਰਾ ਲਾ ਵੀਰੇ, 78 ਦੀ ਗਾਂ ਆਪਣੀ ਗੱਡੀ ਬਲੈਰੋ ਵਿੱਚ ਚੜੂਗੀ ਲੈ।
ਮਾਨਤਾਨ ਵੀ ਕਰੇਗਾ 78 ਚੋਂ।
ਮਾੜਾ ਮੋਟਾ ਕਰ ਦਾਂਗੇ, ਬਾਹਲਾ ਲੰਮਾ ਟਾਈਮ ਨਹੀਂ ਹੁਣ ਪਰ ਆਪਾਂ ਕਰ ਸਕਦੇ ਭਰਾ ਮੇਰਾ, ਗਾਂ ਹੀ ਚੰਗੀ ਲੈ।
ਮੂਹਰਲੇ ਥਾਣੇ ਦੋ ਧਾਰਾ ਹੋਰ ਮਾਰ, ਆਨਲਾਈਨ ਫਿਰ ਐਂ ਸਵਾਦ ਦਿੰਦੀ ਆ।
ਰੋਕ
ਹਾਂ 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 ਹਾਂ, ਦੁੱਧ ਤਾਂ ਦਊ 22-23 ਕਿਲੋ, ਚੁੱਪ ਕਰ, ਤੂੰ ਤਾਂ ਘੱਟ ਦੱਸਦਾ।
20 ਮੰਨ ਕੇ ਲੈ ਜੇ ਦੁੱਧ ਤਾਂ ਨਹੀਂ ਬਾਈ 23 ਕੱਢਦੇ ਭਰਾ ਮੇਰਾ, ਜੇ ਦੁੱਧ ਘੱਟ ਕਹਿ ਕੇ ਵੱਧ ਕੱਢਿਆ ਫੇਰ ਸਵਾਦ ਆਉਂਦੀ ਆ।
ਸੋ ਕਿਆ ਬਾਤ ਹੈ, ਜੇ ਆਪਾਂ ਕਹੇ ਵੀ ਗੱਡੀ ਐਵਰੇਜ ਦਊ 18 ਦੀ, ਤੇ ਜਦੋਂ 20 ਦੀ ਦਿੰਦੀ ਆ ਫੇਰ ਕਹਿੰਦੇ ਆ।
ਹਾਂ, ਇੱਕ ਦੁਬਾਰੇ ਫੇਰ ਉਹ ਨਹੀਂ ਹੈਗਾ ਵੀ ਦੁਬਾਰੇ ਹੁਣ ਕੇਰਾਂ ਪੱਕਰ ਦੇ ਵੀ ਜਾਦੂ ਆ ਤਾਂ ਦੁਬਾਰੇ ਤੇਰਾ ਜਿਹੜਾ ਤੇਰਾ ਆਨਲਾਈਨ ਹੋਇਆ ਤੇ ਮੈਂ ਐ ਫੇਰ ਮੈਂ ਬੰਟੇ ਖੇਡੀ ਚੱਲੀ ਲੈ।
ਮਾਰੀ ਇੱਕ ਧਾਰ ਹੁਣ ਮੈਂ ਥੱਲੇ ਤੇਰੇ ਮਾਰਾ ਤਾਂ ਨਾ ਢੋਲ ਵਾਲਾ। 78,000 ਤੇ ਛੋਟ ਛੱਪਾ ਕਰੇਗਾ।
ਮਾੜਾ ਮੋਟਾ ਮਾਨ ਤਾਨ ਹੋਈ, ਚੜ ਕੇ ਜਾਊ ਗੱਡੀ ਦੇ ਵਿੱਚ ਕ੍ਰਾਸ ਗਾਂ ਗਰਮੀ ਦੇ ਕੰਮ ਦੀ ਪੂਰੀ ਸਕੀਮ ਨਾਲ ਬੱਸੀ ਯਾਰ, ਉਹ ਨਹੀਂ ਹੈਗੀ ਵੀ ਪੂਰੇ ਦੇਸੀ ਦੇ ਨਾਲ ਵਜਨ ਵਾਲੀ ਆ, ਐ ਨਹੀਂ ਹੈਗੀ ਲਿੱਸੜ ਫਿੱਕੜਾ।
ਠੀਕ ਹੈ।
ਲੇਵਾ ਦੇਖੀ ਕਿਵੇਂ ਲਈ ਫਿਰਦੀ ਆ, ਬੋਰਾ ਲੇਵੇ ਦਾ ਲਈ ਫਿਰਦੀ ਆ ਕਰਮ ਵਾਲੀ।
ਸੋ ਆਹ ਦੇਖੋ ਨਾੜਾ ਨੂੜਾ,
ਇਧਰਲੀ ਗਾੜੀ ਪਸਾੜੀ ਦਿਖਾਈ, ਨਾੜਾ ਦੇਖੀ ਕਿਵੇਂ ਭਾਰਤ ਦਾ ਨਕਸ਼ਾ ਲਈ ਫਿਰਦੀ ਆ।
ਆਹ ਦੇਖੋ, ਮੈਨੂੰ ਮਾਰ ਕੇ ਦੇਖ ਲੈਂਦੇ ਕਿਤੇ।
ਮਾਰਲਾ ਮਾਰਲਾ, ਕੋਈ ਤਾਂ ਮਰਦੀ ਮਰ ਚਲੋ, ਕੋਈ ਚੱਕਰ ਹੀ ਨਹੀਂ ਵੀਰੇ ਯਾਰ।
ਹਾਂ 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 ਹਾਂ। ਸੋ ਆਹ ਦੇਖੋ ਯਾਰ, ਇਹੋ ਜੀ ਗਾਂ ਯਾਰ ਆਨਲਾਈਨ ਮੰਗਾ ਕੇ ਤੁਸੀਂ ਕਹੀ ਚੱਲੋ ਸਾਡਾ ਠੱਗੀ ਹੋ ਗਈ, ਫੇਰ ਤਾਂ ਫਾਇਦਾ ਕੋਈ ਨਹੀਂ ਹਨਾ।
ਹਾਂ ਦੇਖੀ ਲੈ ਫੇਸ ਕੁਆਲਿਟੀ ਦੀ, ਮੂੰਹ ਪਰ ਕੌੜੀ 'ਚ ਪਾਣੀ ਪਿਆ ਜਾ ਮੈਂ।
ਚੱਲ ਇਹਦਾ ਬੈਗੀ ਹੁਣ ਇਹਦੀ ਗੱਲ ਦੱਸ, ਇਹਦਾ ਕੀ ਬਾਇਓਡਾਟਾ?
ਇਹਦੇ ਮਗਰ ਵੀਰੇ ਬੱਸੀ ਆ, ਮਗਰ ਵੀ ਆਪ ਹੀ ਬੱਸੀ ਆ ਤੇ ਮਗਰ ਵੀ ਬੱਸੀ ਆ। ਇਹਦੇ ਮਗਰ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਕੁਝ ਨਹੀਂ ਕਹਿੰਦੀ ਗਾਂ ਦਾ।
ਅੱਛਾ,
ਵਾਹ ਓਏ ਤੇਰੇ ਲੈ
ਸੋ ਆਹ ਦੇਖੋ ਯਾਰ, ਧਾਰਾਂ ਜ਼ਰੂਰੀ ਆ ਪਹਿਲਾਂ ਤਾਂ, ਮਾਰੀ ਧਾਰਾਂ। ਆਹ ਕੋਈ ਨਿਆਣਾ ਨਹੀਂ ਪਾਉਂਦਾ, ਕੋਈ ਤੂੰ ਬੱਚਾ ਨਹੀਂ ਛੱਡਦਾ।
ਬਾਈ ਯਾਰ, ਆਪਣੀ ਗਾਂ ਤੈਨੂੰ ਪਹਿਲਾਂ ਤੱਕ ਤੈਨੂੰ ਕਹਿ ਹੈਗਾ ਜਦੋਂ ਮੈਂ
ਇਹ ਦੁੱਧ ਕਿੰਨਾ ਕੁ ਦੇ ਦੂਗੀ?
ਬਾ ਇਹਨੇ ਵੀ ਬਾਈ ਇੱਕ ਘਰੋਂ ਲਿਖਣਾ ਬਾਈ ਬਾਈ ਤੇ।
ਮਗਰ ਨੇ ਦੋ ਧਾਰਾਂ ਹੋਰ ਮਾਰੀ ਸਵਾਰ ਕੇ, ਪਰਦਾ ਫਾਜ ਨਹੀਂ ਹੋਇਆ। ਮੂਹਰਲੇ ਚ ਮਾਰ ਦੇ ਦੋ ਧਾਰਾਂ ਹੁਣ। ਬਾਈ ਮੰਨ ਕੀ ਇਹ ਲੈ ਜੇ ਹਨਾ।
ਹਾਂ ਬਾਈ ਮੰਨ ਕੀ ਇਹਨੇ ਠੰਡੀ ਸੀ ਲੈ ਗਿਆ ਜਿਹੜੀ ਬੈਠੀ ਭਰਾ ਮੇਰੇ ਕੋਲ ਐ ਨਾ ਕਰੀ ਵੀ ਉਧਰਲੇ ਬਾਈ ਦੋ ਬੰਦੇ ਬੈਠੇ ਨਹੀਂ, ਨਹੀਂ ਐ ਨਾ ਕਹਦੇ ਵੀ ਇਹ ਕਰਾਰ ਮਾਰ ਦੇ ਪੈਸੇ ਬਹਿ ਜਾ।
ਬਹੁਤ ਆ, ਵੀਡੀਓ ਬਾਹਲੀ ਲੰਬੀ ਹੋ ਜੂ ਬਾਈ ਫਾਈ ਬਿਨਾ। ਠੀਕ ਹੈ। ਸੋ ਆਹ ਦੇਖੋ, ਦੋ ਜਾਣੇ ਇਹ ਥੱਲੇ ਬਹਿੰਦੇ ਆ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਲੋੜ ਨਹੀਂ।
ਹਾਂ ਲੈ ਚਿੱਟੇ ਬਾਈ ਬਾਈ, ਉਹ ਕੰਮ ਨਹੀਂ ਹੈਗਾ ਭਰਾ, ਮੈਂ ਜਿਵੇਂ ਮਰਜ਼ੀ ਬੈਠਾ ਦੋਨੇ ਪੈਸੇ ਬਹਿ ਮਗਰ ਬਹਿ ਜਾ।
ਚੁੱਪ ਕਰ, ਪੈਸੇ ਕਿੰਨੇ ਲੈਣੇ ਆ?
ਪੈਸੇ ਇਹ ਵੀ 78 ਦੀ ਦੇ ਦਾਂਗੇ ਭਰਾ ਮੇਰਾ, ਉਹਨੂੰ ਆਪਾਂ 100 ਕਿਲੋਮੀਟਰ ਪਹੁੰਚ ਕਰ ਦਾਂਗੇ ਮੇਰਾ ਭਰਾ ਮੇਰਾ।
ਜੇ ਜੋੜਾ ਇਕੱਠਾ ਲੈਂਦਾ ਹੋਇਆ 1.5 ਲੱਖ ਦਾ ਦਿੰਦਾ ਨਹੀਂ।
ਨਹੀਂ 1.5 ਲੱਖ ਨਹੀਂ, ਪਹੁੰਚ ਕਰ ਦਾਂਗੇ 100 ਕਿਲੋਮੀਟਰ, ਮਗਰ ਵੀ ਇਹਦੇ ਮਗਰ ਬੱਸੀ ਆ ਭਰਾ ਮੇਰਾ।
ਥਣ ਦੇਖੋ ਕਿਆ ਬਾਤ ਆ, ਗਲਾਸ ਤੁਹਾਨੂੰ ਦੇਖੋ ਕਿਆ ਬਾਤ ਆ ਯਾਰ, ਹਾਥੀ ਚੋ ਜਿਹੜਾ ਗਲਾਸ ਵਾਲਾ ਥਾਣਾ ਜਾਵਾਂ।
ਸੀਲ ਠੰਡੀ ਆ ਦੇਖੀ ਚਲੋ, ਇੱਕ ਨੰਬਰ ਆ ਭਰਾ ਮੇਰਾ।
ਸੋ ਦੇਖੋ ਯਾਰ, ਬੱਚੇ ਦਾ ਕਕਣ ਕਰਦੀ ਆ ਹਨਾ।
ਹਾਂ ਥੋੜਾ ਕਰਦੀ ਆ, ਬੱਸੀ ਦਾ ਕਰਦੀ ਆ।
78 ਦੀ ਇਹ ਦੇਣੀ ਆ।
ਹਾਂ ਹਾਂ ਬਿਲਕੁਲ ਵੀਰੇ।
ਧੋਰੀ ਲੰਬੀ ਸਮਾਰ ਕੇ।
ਲੈ ਭਰਾ ਮੇਰਾ ਸਵਾਦ ਇੱਕ ਨੰਬਰ ਆ, ਸੀਲ ਠੰਡੀ ਆ ਭਰਾ ਦੇਖੀ, ਰੰਗ ਜਮਾ ਸੁਰਮੇ ਦੀ ਡਲੀ ਵਰਗਾ ਪਿਆ ਭਰਾ ਢਿੱਲੋਂ, ਜਮਾ ਦੋਨੇ ਤੋਹਫੇ ਨੇ ਗਰਮੀ ਵਾਲੇ ਦੇਖੀ ਭਰਾ।
ਸਵਾਹ ਦੇਖੋ ਯਾਰ, ਕਿਆ ਬਾਤ ਆ, ਕ੍ਰਾਸ ਬਹਿਣਾ। ਗਰਮੀ ਵਾਲੇ ਤੋਹਫੇ ਆ ਦੋਨੇ। ਜਾਇਜ਼ ਗੱਲ ਆ, ਮੋੜ ਲਿਆ ਬਸ ਆ ਜਾ। ਕੀ ਆ ਗਈ ਹਨਾ
ਇਹਦੇ ਮਗਰ ਬਾਈ ਬੱਸੀ ਆ ਬਹੁਤ ਚੰਗੀ, ਦੇਖੀ ਨੰਨੀ ਤਰ੍ਹਾਂ ਦੀ ਕਿੱਡੀ ਵੱਡੀ ਦੇਖੀ, ਪਲੰਗ ਵਰਗੀ ਪਈ ਦੇਖੀ ਲੈ, ਗੁਰਬੀ ਤੋਂ ਵੱਡੀ ਆ ਹੁਣ ਇਸ ਟਾਈਮ, ਇੱਕ ਨਾ ਇੱਕ ਫਰੀ ਹੈ।
ਜੀ। ਨੰਬਰ ਬੋਲ ਦੇ।
ਨੰਬਰ 9779477544 ਵੀਰੇ।
ਦੋਨੇ ਬੜਾ ਜਿਹੜਾ ਆ ਕੇ ਦੇ ਕੇ ਤੋਰੇਗਾ।
ਪੱਕਾ ਪੱਕਾ 100 ਦੀ 100 ਵੀਰੇ। ਲੈ ਕੇ ਮੁੜੂਗਾ ਭਰਾ ਮੇਰੇ, ਦੇਖੀ ਐਸਾ ਥਣ ਲਗਾ ਸੀ, ਗਲਾਸ ਲਗਾ ਮੋਢੀ ਗਾੜੀ ਖਾਈ ਗਾੜੀ ਕਰਾ ਗਾੜੀ ਦਿਖਾ।
ਉਹਦੇ ਨੇ ਗੱਲ ਕੀਤੀ, ਤੂੰ ਗੱਲ ਕਰ ਲਈ, ਬਾਅਦ ਚੋਂ ਕਿ ਅਸੀਂ ਰਹਿ ਕਰਦੇ ਆ, ਉਹ ਕਰਦੇ ਆ,
ਨਾ ਨਾ ਨਾ, ਮੈਂ ਬਲੈਰੋ ਗੱਡੀ ਨਾਲ ਆਪਣਾ ਆਪਣੇ ਕੋਲ ਭੇਜਣਾ, ਆਪਦੀ ਲੈ ਤਾਂ ਆਪ ਲਿਆ, ਕੋਈ ਚੱਕਰ ਨਹੀਂ, ਦੇ ਕੇ ਤੋਰਾਂਗੇ ਵੀਰੇ ਯਾਰ।
ਮੰਨ ਦੇ ਕੇ ਤੋਰੇਗਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।